ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਹਾਡਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਚੈਨਲ ਤੇ ਸਵਾਗਤ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋਵੇ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਆਪਾਂ ਨੂੰ ਕਿਵੇਂ ਪਤਾ ਲੱਗਦਾ ਹੈ, ਕਿਹੜੀਆਂ ਨਿਸ਼ਾਨੀਆਂ ਹੁੰਦੀਆਂ ਨੇ ਜਿਨ੍ਹਾਂ ਤੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਆਪਣੇ ਤੇ ਪਰਮਾਤਮਾ ਦੀ ਕਿਰਪਾ ਹੋ ਗਈ ਏ ਜਾਂ ਹੋਣ ਵਾਲੀ ਏ ਤੇ ਜਾਂ ਹੋ ਰਹੀ ਏ। ਅੱਜ ਦੀ ਵੀਡੀਓ ਦੇ ਵਿੱਚ ਇਸ ਟੌਪਿਕ ਤੇ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਪਹਿਲੀ ਗੱਲ ਖਾਲਸਾ ਜੀ, ਜੇਕਰ ਆਪਣਾ ਗੁਰਬਾਣੀ ਦਾ ਜਾਪ ਕਰਨ ਦਾ ਮਨ ਨਹੀਂ ਕਰਦਾ ਸੀ ਪਹਿਲਾਂ, ਜਿਵੇਂ ਆਪਾਂ ਪਹਿਲਾਂ ਕਦੇ ਵੀ ਪਾਠ ਨਹੀਂ ਸੀ ਕੀਤਾ, ਨਾ ਹੀ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਸੀ, ਨਾ ਹੀ ਸੇਵਾ ਕਰਦੇ ਸੀ, ਤੇ ਹੁਣ ਅਚਾਨਕ ਆਪਣਾ ਮਨ ਕਰਦਾ ਏ ਕਿ ਆਪਾਂ ਪਾਠ ਕਰੀਏ। ਮੇਰੇ ਕਹਿਣ ਦਾ ਭਾਵ ਕਿ ਆਪਣਾ ਮਨ ਕਰਦਾ ਏ ਕਿ ਆਪਾਂ ਚੰਗੇ ਕੰਮ ਕਰੀਏ, ਆਪਾਂ ਕਿਸੇ ਦੀ ਮਦਦ ਕਰੀਏ, ਆਪਾਂ ਗੁਰਬਾਣੀ ਦੇ ਜਾਪ ਕਰੀਏ, ਆਪਾਂ ਸੇਵਾ ਸਿਮਰਨ ਕਰੀਏ, ਗੁਰਦੁਆਰਾ ਸਾਹਿਬ ਜਾਈਏ। ਜਦੋਂ ਇਸ ਤਰ੍ਹਾਂ ਦੀ ਭਾਵਨਾ ਪੈਦਾ ਹੁੰਦੀ ਆਪਣੇ ਮਨ ਦੇ ਵਿੱਚ ਖਾਲਸਾ ਜੀ, ਤਾਂ ਉਦੋਂ ਤੁਸੀਂ ਸਮਝ ਲਿਆ ਕਰੋ ਕਿ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੋ ਗਈ ਹੈ। ਕਿਉਂਕਿ ਖਾਲਸਾ ਜੀ, ਜਿੰਨਾ ਟਾਈਮ ਆਪਣੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੁੰਦੀ, ਓਨਾ ਸਮਾਂ ਆਪਾਂ ਗੁਰਬਾਣੀ ਦੇ ਨਾਲ ਨਹੀਂ ਜੁੜ ਸਕਦੇ। ਗੁਰਬਾਣੀ ਦੇ ਨਾਲ ਜੋ ਸੰਗਤਾਂ ਜੁੜੀਆਂ ਹੋਈਆਂ ਨੇ, ਉਹਨਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਬਣੀ ਹੋਈ ਹੈ। ਇਸੇ ਤਰ੍ਹਾਂ ਆਪਾਂ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਇੱਕ ਸਤਨਾਮ ਵਾਹਿਗੁਰੂ ਦਾ ਜਾਪ ਵੀ ਨਹੀਂ ਕਰ ਸਕਦੇ। ਜਿਨ੍ਹਾਂ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਏ, ਉਹੀ ਮਹਾਰਾਜ ਦੀ ਕਿਰਪਾ ਦੇ ਸਦਕਾ ਗੁਰਬਾਣੀ ਨਾਲ ਜੁੜੇ ਹੁੰਦੇ ਨੇ। ਜੇ ਤੁਹਾਨੂੰ ਇਸ ਤਰ੍ਹਾਂ ਦਾ ਸੰਕੇਤ ਮਿਲੇ ਤਾਂ ਤੁਸੀਂ ਸਮਝ ਲਿਓ ਖਾਲਸਾ ਜੀ ਕਿ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਗਈ ਏ। ਦੂਸਰੀ ਗੱਲ ਖਾਲਸਾ ਜੀ, ਜਦੋਂ ਤੁਹਾਡੇ ਮਨ ਦੇ ਵਿੱਚ ਕਿਸੇ ਚੀਜ਼ ਨੂੰ ਲੈ ਕੇ ਇਸ ਤਰ੍ਹਾਂ ਹੋਵੇ ਕਿ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਾਂਗੇ ਕਿ ਸਾਨੂੰ ਇਹ ਚੀਜ਼ ਮਿਲੇ, ਜਾਂ ਕੋਈ ਨਾ ਕੋਈ ਤਾਂ ਖਾਲਸਾ ਜੀ ਆਪਣੀ ਅਰਦਾਸ ਬੇਨਤੀ ਜ਼ਰੂਰ ਹੁੰਦੀ ਏ ਜਿਹੜੀ ਆਪਣੇ ਮਨ ਦੇ ਵਿੱਚ ਹੁੰਦੀ ਏ ਕਿ ਇਹ ਇੱਛਾ ਮੇਰੀ ਪੂਰੀ ਹੋਵੇ। ਮਨ ਦੀ ਇੱਛਾ ਜੋ ਆਪਣੇ ਮਨ ਦੇ ਅੰਦਰ ਹੀ ਹੁੰਦੀ ਏ, ਹਜੇ ਆਪਾਂ ਆਪਣੇ ਮੁਖ ਤੋਂ ਬੋਲ ਕੇ ਨਹੀਂ ਦੱਸਦੇ, ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਵੀ ਅਜੇ ਆਪਾਂ ਅਰਦਾਸ ਬੇਨਤੀ ਨਹੀਂ ਕੀਤੀ ਹੁੰਦੀ, ਜਦੋਂ ਉਹ ਚੀਜ਼ ਆਪਾਂ ਨੂੰ ਬਿਨਾਂ ਅਰਦਾਸ ਬੇਨਤੀ ਕਰਿਆ, ਬਿਨ ਬੋਲਿਆ ਹੀ ਆਪਾਂ ਨੂੰ ਮਨ ਦੇ ਅੰਦਰ ਹੀ ਅਜੇ ਆਪਣੀ ਸੋਚ ਹੁੰਦੀ ਏ, ਉਹ ਚੀਜ਼ ਆਪਾਂ ਨੂੰ ਪ੍ਰਾਪਤ ਹੋ ਜਾਂਦੀ ਏ, ਉਹ ਪਦਾਰਥ ਆਪਾਂ ਨੂੰ ਮਿਲ ਜਾਂਦੇ ਨੇ, ਤਾਂ ਤੁਸੀਂ ਉਸ ਤੋਂ ਵੀ ਸਮਝ ਸਕਦੇ ਹੋ ਕਿ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ, ਪਰਮਾਤਮਾ ਦੀ ਕਿਰਪਾ ਹੋ ਗਈ ਏ। ਕਿਉਂਕਿ ਖਾਲਸਾ ਜੀ, ਇਹ ਅਕਸਰ ਹੀ ਉਹਨਾਂ ਸੰਗਤਾਂ ਦੇ ਨਾਲ ਚਮਤਕਾਰ ਹੁੰਦੇ ਨੇ ਜਿਹੜੀਆਂ ਗੁਰਬਾਣੀ ਦੇ ਨਾਲ ਜੁੜਦੀਆਂ ਨੇ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦੇ ਜਾਪ ਕਰਦੀਆਂ ਨੇ, ਜਿਨ੍ਹਾਂ ਦੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਈ ਹੋਈ ਏ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਨਾਂ ਸੰਗਤਾਂ ਦੇ ਨਾਲ ਇਹ ਕਲਾ ਕਰਾਮਾਤਾਂ ਵਾਪਰਦੀਆਂ ਨੇ, ਚਮਤਕਾਰ ਹੁੰਦੇ ਨੇ ਖਾਲਸਾ ਜੀ। ਤੇ ਤੀਸਰਾ ਸੰਕੇਤ ਇਹ ਹੁੰਦਾ ਖਾਲਸਾ ਜੀ, ਜਿਵੇਂ ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਲੜਾਈ ਕਲੇਸ਼ ਰਹਿੰਦਾ ਹੋਵੇ ਜਾਂ ਆਪਣੇ ਘਰ ਦੇ ਵਿੱਚ ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਪ੍ਰੋਬਲਮ ਰਹਿੰਦੀ ਹੋਵੇ, ਜਾਂ ਆਪਣੇ ਘਰ ਦੇ ਵਿੱਚ ਜਿਵੇਂ ਚਾਰ ਮੈਂਬਰ ਨੇ ਤਾਂ ਇੱਕ ਬਿਮਾਰ ਹੁੰਦਾ ਏ, ਉਹ ਠੀਕ ਹੁੰਦਾ, ਦੂਸਰਾ ਬਿਮਾਰ ਹੋ ਜਾਂਦਾ ਹੈ। ਮੇਰੇ ਕਹਿਣ ਦਾ ਭਾਵ ਕਿ ਇੱਕ ਠੀਕ ਹੋ ਕੇ ਤੰਦਰੁਸਤ ਹੋਣਾ ਤੇ ਦੂਸਰੇ ਨੇ ਬਿਮਾਰ ਹੋ ਜਾਣਾ, ਆਈ ਚਲਾਈ ਹੋਈ ਜਾਣੀ, ਘਰ ਦੇ ਵਿੱਚੋਂ ਦੁੱਖ ਦਾਰੂ ਦੂਰ ਨਾ ਹੋਣਾ, ਘਰ ਦੇ ਵਿੱਚ ਨਸ਼ਿਆਂ ਦਾ ਇਸ ਤਰ੍ਹਾਂ ਹੋਣਾ ਕਿ ਘਰ ਦੇ ਵਿੱਚ ਜੋ ਨਸ਼ਾ ਸ਼ਰਾਬ ਦਾ ਸੇਵਨ ਹੋਣਾ, ਇਹ ਸਭ ਚੀਜ਼ਾਂ ਹੋਣ ਤੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਲੱਗੇ ਕਿ ਤੁਹਾਡੇ ਘਰ ਦੇ ਵਿੱਚ ਕਿਸੇ ਦਾ ਕੀਤਾ ਕਰਾਇਆ ਹੈ, ਇਸ ਤਰ੍ਹਾਂ ਦੇ ਜਦੋਂ ਤੁਹਾਨੂੰ ਸੰਕੇਤ ਮਿਲਦੇ ਆ ਖਾਲਸਾ ਜੀ, ਉਸ ਤੋਂ ਬਾਅਦ ਦੇ ਵਿੱਚ ਜਦੋਂ ਤੁਸੀਂ ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕਰਦੇ ਹੋ, ਗੁਰਬਾਣੀ ਦੇ ਜਾਪ ਕਰਦਿਆਂ ਇਹ ਸਭ ਚੀਜ਼ਾਂ ਜਦੋਂ ਦੂਰ ਹੋ ਜਾਂਦੀਆਂ ਨੇ, ਤੁਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁੜਦੇ ਹੋ ਤੇ ਇਹ ਸਾਰੇ ਦੁੱਖ ਕਲੇਸ਼ ਲੜਾਈ ਤੁਹਾਡੇ ਘਰ ਦੇ ਵਿੱਚੋਂ ਕਲਾ ਜੋ ਦੂਰ ਹੋ ਜਾਂਦੀ ਏ। ਜੋ ਤੁਹਾਨੂੰ ਲੱਗਦਾ ਹੈ ਕਿ ਸਾਡੇ ਘਰ ਤੇ ਕਿਸੇ ਨੇ ਕੀਤਾ ਸੀ, ਕਰਾਇਆ ਸੀ, ਉਹ ਸਭ ਚੀਜ਼ਾਂ ਦੂਰ ਹੋ ਜਾਂਦੀਆਂ ਨੇ, ਮਨ ਤੇ ਵਹਿਮ ਭਰਮ ਸਾਰੇ ਦੂਰ ਹੋ ਜਾਂਦੇ ਨੇ, ਘਰ ਦੇ ਵਿੱਚ ਸਾਰਾ ਪਰਿਵਾਰ ਵਧੀਆ ਰਹਿਣ ਲੱਗ ਪੈਂਦਾ ਏ, ਨਸ਼ੇ ਤੋਂ ਰਹਿਤ ਹੋ ਜਾਂਦਾ ਹੈ, ਤਾਂ ਤੁਸੀਂ ਸਮਝ ਲਿਓ ਉਸ ਸਮੇਂ ਤੁਹਾਡੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਦੀ ਕਿਰਪਾ ਹੋ ਗਈ ਏ। ਕਿਉਂਕਿ ਖਾਲਸਾ ਜੀ, ਜਿੰਨਾ ਸਮਾਂ ਆਪਣੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੁੰਦੀ, ਓਨਾ ਸਮਾਂ ਆਪਣੇ ਕੋਲ ਜੋ ਪਦਾਰਥ ਨੇ, ਵਸਤੂਆਂ ਨੇ, ਬੇਸ਼ੱਕ ਆਪਣੇ ਕੋਲ ਮਾਇਆ ਵੀ ਕਿਉਂ ਨਾ ਕਿੰਨੀ ਹੋਵੇ, ਉਹ ਸਭ ਆਪਣੇ ਲਈ ਫਾਲਤੂ ਹੀ ਹੋ ਜਾਂਦੀਆਂ ਨੇ। ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ ਖਾਲਸਾ ਜੀ ਆਪਾਂ ਕਾਸੇ ਜੋਗੇ ਨਹੀਂ ਰਹਿੰਦੇਗੇ। ਜਿਨ੍ਹਾਂ ਤੇ ਵਾਹਿਗੁਰੂ ਦੀ ਕਿਰਪਾ ਏ ਖਾਲਸਾ ਜੀ, ਉਹਨਾਂ ਦੇ ਵਰਗਾ ਕੋਈ ਨਹੀਂ, ਬੇਸ਼ੱਕ ਉਹ ਘਰ ਤੋਂ ਗਰੀਬ ਕਿਉਂ ਨਾ ਹੋਣ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਖਾਲਸਾ ਜੀ ਅੱਜ ਸਮਾਂ ਮਾੜਾ ਏ, ਕੱਲ੍ਹ ਨੂੰ ਚੰਗਾ ਜ਼ਰੂਰ ਆਵੇਗਾ। ਇਹ ਢਲਦਾ ਪਰਛਾਵਾਂ ਏ ਖਾਲਸਾ ਜੀ।
ਸੋ ਖਾਲਸਾ ਜੀ, ਇਹ ਸੀ ਆਪਣੀ ਇੱਕ ਛੋਟੀ ਜਿਹੀ ਵਿਚਾਰ ਸਾਂਝੀ ਕੀਤੀ ਜੋ ਤੁਹਾਡੇ ਨਾਲ। ਜੇਕਰ ਤੁਹਾਨੂੰ ਵੀ ਇਹ ਤਿੰਨ ਸੰਕੇਤ ਮਿਲਦੇ ਨੇ ਤਾਂ ਤੁਸੀਂ ਇਹ ਸੰਕੇਤਾਂ ਤੋਂ ਸਮਝ ਲੈਣਾ ਕਿ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਏ। ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਬੁਰਾ ਸਾਇਆ ਨਹੀਂ ਏ ਕਿਸੇ ਚੀਜ਼ ਦਾ। ਮਹਾਰਾਜ ਸੱਚੇ ਪਾਤਸ਼ਾਹ ਦੀ ਤੁਹਾਡੇ ਘਰ ਪਰਿਵਾਰ ਤੇ ਬੇਅੰਤ ਕਿਰਪਾ ਏ ਤੇ ਤੁਸੀਂ ਇਸੇ ਤਰ੍ਹਾਂ ਗੁਰਬਾਣੀ ਦੇ ਨਾਲ ਜੁੜੇ ਰਹਿਣਾ ਏ ਤੇ ਨਾਮ ਬਾਣੀ ਦਾ ਸਿਮਰਨ ਕਰਦੇ ਰਹਿਣਾ ਹੈ, ਕਿਸੇ ਦਾ ਬੁਰਾ ਨਹੀਂ ਕਰਨਾ, ਗੁਰਦੁਆਰਾ ਸਾਹਿਬ ਜਾਣਾ ਕਰਨਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਘਰ ਪਰਿਵਾਰ ਤੇ ਤੰਦਰੁਸਤੀ ਬਖਸ਼ਣੀ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਉਣੀ ਜੀ। ਤੁਸੀਂ ਵੀ ਵੱਧ ਤੋਂ ਵੱਧ ਸਾਰੀਆਂ ਸੰਗਤਾਂ, ਭੈਣ ਭਰਾ ਸਾਰੇ ਗੁਰਬਾਣੀ ਦੇ ਨਾਲ ਜੁੜੋ ਜੀ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।